ਇੱਕ ਬੰਦੇ ਨੇ ਆਪਣੀਆਂ ਦੋਨਾਂ ਧੀਆਂ ਨੂੰ ਮਾਰ ਦਿੱਤਾ, ਆਪਣੇ ਪੁੱਤ ਨੂੰ ਮਾਰ ਦਿੱਤਾ, ਆਪਣੀ ਘਰਵਾਲੀ ਨੂੰ ਮਾਰ ਦਿੱਤਾ, ਆਪਣੇ ਬੁੱਢੇ ਮਾਂ-ਪਿਓ ਨੂੰ ਮਾਰ ਦਿੱਤਾ ਤੇ ਆਖਰ ਨੂੰ ਉਹ ਬੰਦੇ ਨੇ ਆਪਣੇ ਆਪ ਨੂੰ ਵੀ ਖਤਮ ਕਰ ਲਿਆ। ਇੱਕੋ ਸਮੇਂ ਦੇ ਵਿੱਚ, ਇੱਕੋ ਟਾਈਮ 'ਚ, ਇੱਕੋ ਦਿਨ ਦੇ ਵਿੱਚ ਇਸ ਘਰ ਦੇ ਸੱਤ ਜੀ ਆਤਮ ਹੱਤਿਆ ਕਰ ਜਾਂਦੇ ਆ। ਇਹਦੇ ਪਿੱਛੇ ਕਾਰਨ ਕੀ ਸੀਗਾ? ਕਿਉਂ ਇਸ ਘਰ ਦੇ ਸੱਤੇ ਮੈਂਬਰਾਂ ਨੇ ਆਤਮ ਹੱਤਿਆ ਕੀਤੀ? ਇਹ ਗੱਲ ਸੋਚਣ ਵਾਲੀ ਹੈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਬੜੀ ਦਰਦਨਾਕ ਕਹਾਣੀ ਹੈ, ਕਿਉਂਕਿ ਸਿਆਣੇ ਕਹਿੰਦੇ ਆ ਕਿ ਜਿਹੜੇ ਕਦੇ ਲੱਤਾਂ ਖਿੱਚਦੇ ਹੁੰਦੇ ਆ, ਮੁੜ ਕੇ ਮਰੇ ਤੋਂ ਬਾਅਦ ਉਹ ਮੋਢੇ ਦਿੰਦੇ ਦੇਖੇ ਆ, ਪਰ ਜਿਉਂਦੇ ਨੂੰ ਇੱਥੇ ਕੋਈ ਨਹੀਂ ਪੁੱਛਦਾ। ਇਹੋ ਜੀ ਕਹਾਣੀ ਆ ਪ੍ਰਵੀਨ ਮਿੱਤਲ ਦੀ। ਜਿਹੜਾ ਪ੍ਰਵੀਨ ਮਿੱਤਲ ਸੀਗਾ, ਇਹ ਪੰਚਕੂਲਾ ਦਾ ਰਹਿਣ ਵਾਲਾ ਸੀਗਾ ਤੇ ਬਹੁਤ ਅਮੀਰ ਫੈਮਿਲੀ ਚੋਂ ਇਹ ਬੰਦਾ ਪੈਦਾ ਹੋਇਆ ਸੀਗਾ। ਇਹਨਾਂ ਕੋਲੇ ਪੈਸਾ ਧੇਲਾ ਬਹੁਤ ਖੁੱਲਾ ਸੀਗਾ, ਯਾਨੀ ਕਿ ਖਾਨਦਾਨੀ ਅਮੀਰ ਸੀਗੇ। ਪ੍ਰਵੀਨ ਮਿੱਤਲ ਕੀ ਕਰਦਾ ਕਿ ਹਿਮਾਚਲ ਦੇ ਵਿੱਚ ਇੱਕ ਸਕ੍ਰੈਪ ਦੀ ਫੈਕਟਰੀ ਲਾ ਲੈਂਦਾ, ਬੈਂਕ ਤੋਂ ਵੀ ਲਗਭਗ ਕਰੋੜ ਡੇਢ ਕਰੋੜ ਦਾ ਲੋਨ ਲੈ ਲੈਂਦਾ, ਹੋਰ ਆਪਦੇ ਯਾਰਾਂ ਮਿੱਤਰਾਂ ਤੋਂ ਕਾਫੀ ਪੈਸਾ ਫੜ ਲੈਂਦਾ, ਕਿਉਂਕਿ ਤੁਹਾਨੂੰ ਪਤਾ ਕਿ ਜਦੋਂ ਫੈਕਟਰੀਆਂ ਲਾਉਂਦੇ ਆ ਤਾਂ ਵੱਡੇ ਕੰਮਾਂ ਲਈ ਪੈਸਾ ਵੀ ਵੱਡਾ ਚਾਹੀਦਾ। ਚਲੋ ਜੀ, ਦੋ ਤਿੰਨ ਸਾਲ ਦਾ ਕੰਮ ਵਧੀਆ ਚੱਲਿਆ, ਇਹ ਉਹ ਬੈਂਕ ਦੇ ਲੋਨ ਦੀ ਵਿਆਜ ਵੀ ਭਰਦਾ ਰਿਹਾ, ਥੋੜੇ ਵਾਲੇ ਸੱਜਣਾਂ ਦੀਆਂ ਵਿਆਜਾਂ ਵਿਆਜਾਂ ਦਿੰਦਾ ਰਿਹਾ। ਤੀਜੇ ਕੁ ਸਾਲ ਇਹਦੀ ਫੈਕਟਰੀ ਦਾ ਕੰਮ ਡਾਊਨ ਹੋ ਗਿਆ ਤੇ ਚੌਥੇ ਸਾਲ ਦੇ ਵਿੱਚ ਇਸ ਬੰਦੇ ਦੀ ਫੈਕਟਰੀ ਬਿਲਕੁਲ ਫੇਲ ਹੋ ਗਈ, ਇਹ ਦਿਵਾਲੀਆ ਹੋ ਗਿਆ। ਫਿਰ ਬੈਂਕ ਨੇ ਇਹਦੀ ਫੈਕਟਰੀ ਵੀ ਰਿਕਵਾਇਰ ਕਰ ਲਈ ਤੇ ਤਿੰਨ ਚਾਰ ਗੱਡੀਆਂ ਸੀਗੀਆਂ, ਉਹ ਵੀ ਬੈਂਕ ਚੱਕ ਕੇ ਲੈ ਗਿਆ, ਕਿਉਂਕਿ ਉਹਨਾਂ ਤੇ ਵੀ ਲੋਨ ਬੋਲਦਾ ਸੀਗਾ। ਹੁਣ ਪੰਚਕੂਲਾ ਦੇ ਵਿੱਚ ਪ੍ਰਵੀਨ ਮਿੱਤਲ ਦਾ ਰਹਿਣਾ ਬਹੁਤ ਔਖਾ ਹੋ ਗਿਆ ਸੀਗਾ, ਕਿਉਂਕਿ ਜਿਹੜੇ ਯਾਰਾਂ ਮਿੱਤਰਾਂ ਤੋਂ ਪੈਸੇ ਫੜੇ ਸੀ ਜਾਂ ਕੁਝ ਰਿਸ਼ਤੇਦਾਰਾਂ ਤੋਂ ਪੈਸੇ ਫੜੇ ਸੀਗੇ ਵਿਆਜ ਤੇ, ਹੁਣ ਨਾ ਤੇ ਇਸ ਬੰਦੇ ਕੋਲੋਂ ਵਿਆਜ ਮੋੜੀ ਜਾ ਰਹੀ ਸੀ, ਮੂਲ ਮੋੜਨਾ ਤਾਂ ਬਹੁਤ ਦੂਰ ਦੀ ਗੱਲ ਸੀ। ਉਹ ਰੋਜ਼ਾਨਾ ਹੁਣ ਪ੍ਰਵੀਨ ਮਿੱਤਲ ਦੇ ਘਰੇ ਗੇੜੇ ਮਾਰਦੇ, ਇਹਨੂੰ ਜਲੀਲ ਕਰਦੇ, ਮੰਦਾ ਚੰਗਾ ਬੋਲਦੇ। ਹੁਣ ਪ੍ਰਵੀਨ ਮਿੱਤਲ ਬਹੁਤ ਜਲੀਲ ਹੋ ਚੁੱਕਿਆ ਸੀਗਾ, ਹਿੰਮਤ ਹਾਰ ਚੁੱਕਿਆ ਸੀਗਾ। ਪ੍ਰਵੀਨ ਮਿੱਤਲ ਨੇ ਕੀ ਕੀਤਾ ਕਿ ਇੱਕ ਦਿਨ ਰਾਤ ਨੂੰ ਪੰਚਕੂਲਾ ਛੱਡਿਆ ਤੇ ਦੇਹਰਾਦੂਨ ਸ਼ਿਫਟ ਹੋ ਗਿਆ, ਉੱਥੇ ਜਾ ਕੇ ਰਹਿਣ ਲੱਗ ਗਿਆ। ਪ੍ਰਵੀਨ ਮਿੱਤਲ ਦੀਆਂ ਦੋ ਬੇਟੀਆਂ ਸੀ ਜਿਹੜੀਆਂ ਕਿ ਜੁੜਵਾ ਪੈਦਾ ਹੋਈਆਂ ਸੀ, ਇੱਕ ਛੋਟਾ ਜਿਹਾ ਉਹਦਾ ਬੇਟਾ ਸੀ, ਘਰ ਵਾਲੀ ਸੀ, ਬਜ਼ੁਰਗ ਮਾਂ ਪਿਓ ਸੀ। ਫਿਰ ਪ੍ਰਵੀਨ ਮਿੱਤਲ ਨੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਦੇਹਰਾਦੂਨ ਦੇ ਵਿੱਚ ਟੈਕਸੀ ਚਲਾਉਣੀ ਸ਼ੁਰੂ ਕਰਤੀ। ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ ਐਡੀ ਅਮੀਰ ਫੈਮਿਲੀ 'ਚ ਪੈਦਾ ਹੋਇਆ, ਬੰਦੇ ਕੋਲੇ ਤੀਹ ਚਾਲੀ ਚਾਲੀ ਲੱਖ ਦੀਆਂ ਗੱਡੀਆਂ, ਅੱਜ ਉਹੀ ਬੰਦਾ ਜਾ ਕੇ ਟੈਕਸੀ ਦੇ ਡਰਾਈਵਰ ਲੱਗ ਗਿਆ, ਕਿਉਂਕਿ ਤੁਹਾਨੂੰ ਪਤਾ ਵੀ ਹਾਲਾਤਾਂ ਦਾ ਕੁਝ ਨਹੀਂ ਪਤਾ ਹੁੰਦਾ। ਇੱਥੇ ਰਾਜੇ ਵੀ ਭਿਖਾਰੀ ਬਣਦੇ ਦੇਖੇ ਆ। ਦਸ ਸਾਲ ਇਹ ਬੰਦਾ ਦੇਹਰਾਦੂਨ 'ਚ ਟੈਕਸੀ ਚਲਾਉਂਦਾ। ਜਦੋਂ ਇਹ ਦਸ ਸਾਲ ਦੇਹਰਾਦੂਨ 'ਚ ਬਹਿੰਦਾ, ਇਹ ਬੰਦਾ ਸਾਰੇ ਰਿਸ਼ਤੇਦਾਰਾਂ ਤੋਂ ਆਪਦਾ ਨਾਤਾ ਤੋੜ ਦਿੰਦਾ, ਆਪਦੇ ਯਾਰਾਂ ਮਿੱਤਰਾਂ ਤੋਂ ਨਾਤਾ ਤੋੜ ਦਿੰਦਾ, ਆਪਦਾ ਨੰਬਰ ਚੇਂਜ ਕਰ ਲੈਂਦਾ, ਜਾਣੀ ਕਿ ਇੱਕ ਹਿਸਾਬ ਦਾ ਬੰਦਾ ਬਿਲਕੁਲ ਗੁਪਤ ਹੋ ਜਾਂਦਾ। ਦਸ ਸਾਲਾਂ ਬਾਅਦ ਇਹ ਦਿਲ 'ਚ ਪਤਾ ਨਹੀਂ ਕਿਹੜੀ ਗੱਲ ਆਉਂਦੀ ਹੈ, ਇਹ ਬੰਦਾ ਆਪਦਾ ਪਰਿਵਾਰ ਲੈ ਕੇ ਫਿਰ ਪੰਚਕੂਲੇ ਆ ਜਾਂਦਾ। ਜਦੋਂ ਹੁਣ ਇਹ ਪੰਚਕੂਲੇ ਆਉਂਦਾ, ਘਰ ਦੇ ਹਾਲਾਤ ਬਹੁਤ ਮਾੜੇ ਹੁੰਦੇ ਆ। ਇਹ ਇੱਥੇ ਆ ਕੇ ਕਿਰਾਏ ਦੇ ਮਕਾਨ 'ਚ ਰਹਿਣ ਲੱਗ ਜਾਂਦੇ ਆ ਤੇ ਇੱਥੇ ਆ ਕੇ ਫਿਰ ਇਹ ਬੰਦਾ ਟੈਕਸੀ ਚਲਾਉਣ ਲੱਗ ਜਾਂਦਾ। ਜਦੋਂ ਇਹ ਬੰਦਾ ਪੰਚਕੂਲੇ ਆ ਜਾਂਦਾ, ਜਿਹਨਾਂ ਨੇ ਪੈਸੇ ਲੈਣੇ ਦੇਣੇ ਸੀ ਉਹਨਾਂ ਨੂੰ ਪਤਾ ਲੱਗ ਜਾਂਦਾ, ਉਹ ਇਹਦੇ ਘਰੇ ਫਿਰ ਗੇੜੇ ਮਾਰਨ ਲੱਗ ਜਾਂਦੇ ਆ, ਇਹਨੂੰ ਫਿਰ ਜਲੀਲ ਕਰਨ ਲੱਗ ਜਾਂਦੇ ਆ। ਚਲੋ ਜੀ, ਫਿਰ ਸਮਾਂ ਆਉਂਦਾ ਸਤਾਈ ਮਈ ਦਾ। ਸਤਾਈ ਮਈ ਨੂੰ ਇਹ ਬੰਦਾ ਕੀ ਕਰਦਾ, ਸੱਤ ਕੁ ਵਜੇ ਆਪਣੇ ਪਰਿਵਾਰ ਨੂੰ ਗੱਡੀ 'ਚ ਬਿਠਾ ਲੈਂਦਾ, ਆਪਣੇ ਮਾਂ ਪਿਓ ਨੂੰ ਗੱਡੀ 'ਚ ਬਿਠਾ ਲੈਂਦਾ, ਆਪਣੀ ਘਰਵਾਲੀ ਰੀਨਾ ਮਿੱਤਲ ਨੂੰ ਬਿਠਾ ਲੈਂਦਾ, ਤਿੰਨੇ ਬੱਚਿਆਂ ਨੂੰ ਗੱਡੀ 'ਚ ਬਿਠਾ ਲੈਂਦਾ ਤੇ ਪੰਚਕੂਲਾ ਦੇ ਸਤਾਈ ਸੈਕਟਰ ਦੇ ਵਿੱਚ ਇਹ ਬੰਦਾ ਚਲਾ ਜਾਂਦਾ। ਸਤਾਈ ਸੈਕਟਰ ਦੇ ਵਿੱਚ ਗੱਡੀ ਖੜੀ ਕਰ ਦਿੰਦਾ, ਸ਼ੀਸ਼ਿਆਂ ਦੇ ਨਾਲ ਤੌਲੀਏ ਲਾ ਦਿੰਦਾ ਤੇ ਗੱਡੀ ਉਹ ਉੱਥੇ ਖੜੀ ਰਹਿੰਦੀ ਹੈ। ਲਗਭਗ ਤਿੰਨ ਚਾਰ ਘੰਟੇ ਜਦੋਂ ਗੱਡੀ ਸਤਾਈ ਸੈਕਟਰ ਦੇ ਵਿੱਚ ਖੜੀ ਰਹਿੰਦੀ ਹੈ, ਤਾਂ ਉਸੇ ਕੁਝ ਦੋ ਚਾਰ ਬੰਦੇ ਹੁੰਦੇ ਆ, ਉਹ ਨੋਟ ਕਰਦੇ ਆ ਯਾਰ ਵੀ ਇਹ ਗੱਡੀ ਖੜੀ ਨੂੰ ਤਿੰਨ ਚਾਰ ਘੰਟੇ ਹੋ ਗਏ ਹਨਾ, ਨਾ ਤਾਂ ਇਸ ਗੱਡੀ 'ਚੋਂ ਕੋਈ ਬੰਦਾ ਬਾਹਰ ਉਤਰਿਆ, ਨਾ ਕੋਈ ਅੰਦਰ ਗਿਆ, ਸ਼ੀਸ਼ਿਆਂ ਦੇ ਵਿੱਚ ਤੌਲੀਏ ਲੱਗੇ ਹੋਏ ਆ, ਗੱਡੀ ਦੇ ਵਿੱਚ ਕੋਈ ਮੂਵਮੈਂਟ ਵੀ ਨਹੀਂ ਹੋ ਰਹੀ, ਵੀ ਦੇਖੀਏ ਤਾਂ ਸਹੀ ਵੀ ਚੱਕਰ ਕੀ ਆ। ਇੱਕ ਬੰਦਾ ਜਾਂਦਾ, ਜਾ ਕੇ ਸ਼ੀਸ਼ਾ ਖੜਕਾਉਂਦਾ, ਤਾਂ ਜਿਹੜਾ ਪ੍ਰਵੀਨ ਮਿੱਤਲ ਹੁੰਦਾ ਇਹ ਡਰਾਈਵਰ ਸਾਈਡ ਤੇ ਬੈਠਾ ਹੁੰਦਾ ਤੇ ਇਹ ਬੰਦਾ ਸ਼ੀਸ਼ਾ ਨੀਚੇ ਕਰਦਾ। ਤਾਂ ਉਹ ਬੰਦਾ ਕਹਿੰਦਾ ਵੀ ਇੱਥੇ ਗੱਡੀ ਖਿਲਾਰਨੀ ਅਲਾਊਡ ਨਹੀਂ ਹੈਗੀ, ਤੂੰ ਆਪਦੀ ਗੱਡੀ ਗਾਂਹ ਪਿਛਾਂਹ ਕਰ, ਤਿੰਨ ਚਾਰ ਘੰਟੇ ਤੇਰੀ ਗੱਡੀ ਇੱਥੇ ਖੜੀ ਹੈ, ਚੱਕਰ ਕੀ ਆ? ਪ੍ਰਵੀਨ ਮਿੱਤਲ ਕਹਿੰਦਾ ਨਹੀਂ, ਮੈਂ ਗੱਡੀ ਗਾਂਹ ਪਿਛਾਂਹ ਨਹੀਂ ਕਰਨੀ ਕਿਉਂਕਿ ਸਾਡੇ ਕੋਲੇ ਸਮਾਂ ਬਹੁਤ ਘੱਟ ਆ। ਜਦੋਂ ਹੁਣ ਸ਼ੀਸ਼ਾ ਡਾਊਨ ਕਰਕੇ ਉਹ ਬੰਦਾ ਪੁੱਛ ਰਿਹਾ ਸੀ ਪ੍ਰਵੀਨ ਮਿੱਤਲ ਨੂੰ, ਤਾਂ ਉਹਨੂੰ ਦਵਾਈ ਦਾ ਮੁਸ਼ਕ ਆਉਂਦਾ ਗੱਡੀ ਦੇ ਵਿੱਚੋਂ। ਤਾਂ ਫਿਰ ਉਹ ਬੰਦਾ ਗੌਰ ਨਾਲ ਥੋੜ੍ਹਾ ਜਿਹੀ ਧੌਣ ਗਾਂਹ ਕਰਕੇ ਦੇਖਦਾ, ਤਾਂ ਉਹ ਕੀ ਦੇਖਦਾ ਕਿ ਪਿਛਲੀ ਸੀਟ ਤੇ ਦੋ ਔਰਤਾਂ, ਤਿੰਨ ਬੱਚੇ ਇੱਕ ਦੂਜੇ ਦੇ ਉੱਪਰ ਡਿੱਗੇ ਪਏ ਆ, ਉਹਨਾਂ ਨੇ ਇੱਕ ਦੂਜੇ ਦੇ ਉੱਪਰ ਉਲਟੀਆਂ ਕੀਤੀਆਂ ਹੋਈਆਂ। ਅਗਲੀ ਸੀਟ ਤੇ ਇੱਕ ਬਜ਼ੁਰਗ ਬੰਦਾ ਬੈਠਾ, ਉਹਨੇ ਵੀ ਬਹੁਤ ਸਾਰੀਆਂ ਉਲਟੀਆਂ ਕੀਤੀਆਂ ਹੋਈਆਂ, ਉਹ ਵੀ ਇੱਦਾਂ ਲੱਗਦਾ ਵੀ ਜਿਵੇਂ ਮਰਿਆ ਪਿਆ। ਤਾਂ ਉਹ ਬੰਦਾ ਦੇਖ ਕੇ ਹੈਰਾਨ ਹੋ ਜਾਂਦਾ ਕਿ ਯਾਰ ਆਹ ਕੀ ਚੱਕਰ ਵੀ ਇਹ ਬੰਦਾ ਜਿਉਂਦਾ ਬੈਠਾ, ਬਾਕੀ ਸਾਰੇ ਇੱਦਾਂ ਲੱਗਦੇ ਆ ਵੀ ਜਿਵੇਂ ਮਰੇ ਹੋਣ, ਵੀ ਲੱਗਦਾ ਇਸ ਡਰਾਈਵਰ ਨੇ ਇਹਨਾਂ ਨੂੰ ਜ਼ਹਿਰ ਦੇ ਕੇ ਮਾਰਤਾ, ਕੋਈ ਪੈਸੇ ਧੇਲੇ ਦੇ ਚੱਕਰ ਹੋਊਗਾ। ਤਾਂ ਉਹ ਬੰਦਾ ਪੁੱਛਦਾ ਵੀ ਇਹ ਤੇਰੇ ਕੀ ਲੱਗਦੇ ਆ ਜਿੰਨੇ ਜਿਹੜੇ ਪਿੱਛੇ ਉਲਟੀਆਂ ਕਰ ਕਰਕੇ ਆ, ਸਾਨੂੰ ਤਾਂ ਐਂ ਲੱਗਦਾ ਜਿਵੇਂ ਖਤਮ ਹੋਏ ਪਏ, ਸਾਨੂੰ ਤਾਂ ਦਵਾਈ ਦੀ ਮੁਸ਼ਕ ਆਈ ਜਾਂਦੀ ਹੈ। ਉਹ ਬੰਦੇ ਪ੍ਰਵੀਨ ਮਿੱਤਲ ਨੂੰ ਗੱਡੀ ਚੋਂ ਬਾਹਰ ਉਤਾਰ ਲੈਂਦੇ ਆ। ਤਾਂ ਪ੍ਰਵੀਨ ਮਿੱਤਲ ਵੀ ਆਪਦੀਆਂ ਲੱਤਾਂ ਤੇ ਪੂਰੀ ਤਰ੍ਹਾਂ ਖੜਾ ਨਹੀਂ ਹੋ ਪਾ ਰਿਹਾ ਸੀਗਾ। ਪ੍ਰਵੀਨ ਮਿੱਤਲ ਨੇ ਉਹਨਾਂ ਨੂੰ ਕਿਹਾ ਕਿ ਮੇਰੇ ਕੋਲੇ ਸਮਾਂ ਥੋੜਾ, ਕਿਉਂਕਿ ਮੈਂ ਵੀ ਦਵਾਈ ਪੀ ਚੁੱਕਿਆ ਤੇ ਮੇਰੀ ਥੋੜੇ ਸਮੇਂ ਤੱਕ ਮੌਤ ਹੋ ਜਾਣੀ ਆ। ਜਦੋਂ ਲੋਕਾਂ ਨੇ ਪੁੱਛਿਆ ਵੀ ਤੂੰ ਇਹੋ ਜਿਹਾ ਕੁਝ ਕਿਉਂ ਕੀਤਾ, ਤਾਂ ਉਹ ਬੰਦੇ ਨੇ ਇਹ ਗੱਲ ਦੱਸੀ, ਅਸੀਂ ਬਹੁਤ ਜ਼ਿਆਦਾ ਅਮੀਰ ਸੀ ਪਰ ਅਸੀਂ ਬਹੁਤ ਜ਼ਿਆਦਾ ਗਰੀਬ ਹੋ ਚੁੱਕੇ ਹਾਂ, ਸਾਡੀ ਆਰਥਿਕ ਹਾਲਤ ਬਹੁਤ ਜ਼ਿਆਦਾ ਵਿਗੜ ਚੁੱਕੀ ਆ, ਸਾਡੇ ਘਰੇ ਤਾਂ ਰੋਟੀ ਵੀ ਇੱਕ ਟਾਈਮ ਪੱਕਦੀ ਆ, ਕਿਰਾਏ ਤੇ ਮਕਾਨ ਤੇ ਅਸੀਂ ਰਹਿੰਦੇ ਹਾਂ, ਜਿਨ੍ਹਾਂ ਦੇ ਪੈਸੇ ਧੇਲੇ ਦੇਣੇ ਆ ਉਹ ਸਾਨੂੰ ਬਹੁਤ ਜਲੀਲ ਕਰਦੇ ਆ, ਮੇਰੀਆਂ ਧੀਆਂ ਨੂੰ ਗਾਲਾਂ ਕੱਢਦੇ ਆ, ਮੇਰੀ ਘਰਵਾਲੀ ਨੂੰ ਗਾਲਾਂ ਕੱਢਦੇ ਸੀ, ਮੇਰੀ ਮਾਂ ਨੂੰ ਗਾਲਾਂ ਕੱਢਦੇ ਸੀਗੇ, ਇਸ ਕਰਕੇ ਮੈਂ ਆਪਦੇ ਸਾਰੇ ਪਰਿਵਾਰ ਨੂੰ ਜ਼ਹਿਰ ਪਿਆ ਦਿੱਤਾ ਤੇ ਲਾਸਟ ਤੇ ਮੈਂ ਆਪ ਜ਼ਹਿਰ ਪੀ ਲਿਆ। ਚਲੋ ਜੀ, ਓਨੇ ਟਾਈਮ ਨੂੰ ਬੰਦੇ ਪੁਲਿਸ ਨੂੰ ਕਾਲ ਕਰਦੇ ਆ, ਪੁਲਿਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਪ੍ਰਵੀਨ ਮਿੱਤਲ ਦੀ ਮੌਤ ਹੋ ਚੁੱਕੀ ਸੀ। ਚਲੋ ਜੀ, ਪੁਲਿਸ ਆਉਂਦੀ ਆ, ਪੁਲਿਸ ਗੱਡੀ ਖੋਲ੍ਹਦੀ ਆ, ਗੱਡੀ ਚੋਂ ਛੇ ਲਾਸ਼ਾਂ ਪਰਿਵਾਰ ਦੀਆਂ ਨਿਕਲਦੀਆਂ ਨੇ, ਸੱਤਵੀਂ ਲਾਸ਼ ਪ੍ਰਵੀਨ ਮਿੱਤਲ ਦੀ ਹੁੰਦੀ ਹੈ। ਚਲੋ ਜੀ, ਪੁਲਿਸ ਉਹ ਲਾਸ਼ਾਂ ਚੱਕ ਕੇ ਜਾ ਕੇ ਮੋਚਰੀ ਦੇ ਵਿੱਚ ਰੱਖ ਦਿੰਦੀ ਹੈ। ਉਸ ਤੋਂ ਬਾਅਦ ਪੁਲਿਸ ਨੂੰ ਗੱਡੀ ਦੇ ਵਿੱਚੋਂ ਦੋ ਸੁਸਾਈਡ ਨੋਟ ਮਿਲਦੇ ਆ ਤੇ ਉਹਨਾਂ ਸੁਸਾਈਡ ਨੋਟ ਵਿੱਚ ਪ੍ਰਵੀਨ ਮਿੱਤਲ ਨੇ ਤੇ ਰੀਨਾ ਮਿੱਤਲ ਨੇ ਇਹ ਗੱਲ ਲਿਖੀ ਹੋਈ ਸੀ ਕਿ ਸਾਡੀ ਆਰਥਿਕ ਹਾਲਤ ਬਹੁਤ ਜ਼ਿਆਦਾ ਵਿਗੜ ਚੁੱਕੀ ਸੀ, ਸਾਡਾ ਬਹੁਤ ਅਮੀਰ ਘਰਾਣਾ ਸੀ, ਸਾਡਾ ਬਹੁਤ ਵੱਡਾ ਬਿਜ਼ਨਸ ਸੀਗਾ, ਪਰ ਸਾਡੀ ਕਿਸਮਤ ਮਾੜੀ ਹੋ ਗਈ, ਸਾਡਾ ਬਿਜ਼ਨਸ ਫੇਲ ਹੋ ਗਿਆ, ਅਸੀਂ ਬਿਲਕੁਲ ਭਿਖਾਰੀ ਬਣ ਗਏ, ਸਾਡੇ ਘਰ ਵਿਕ ਗਏ, ਸਾਡੀਆਂ ਗੱਡੀਆਂ ਵਿਕ ਗਈਆਂ, ਅਸੀਂ ਬਹੁਤ ਜ਼ਿਆਦਾ ਕਰਜ਼ਾਈ ਹੋ ਚੁੱਕੇ ਸੀ, ਜਿਨ੍ਹਾਂ ਦਾ ਦੇਣਾ ਲੈਣਾ ਸੀ ਉਹ ਸਾਨੂੰ ਬਹੁਤ ਤੰਗ ਕਰਦੇ ਸੀ। ਪਰ ਅਫਸੋਸ ਦੀ ਗੱਲ ਇਹ ਹੈ ਕਿ ਸਾਡੇ ਰਿਸ਼ਤੇਦਾਰ ਬਹੁਤ ਅਮੀਰ ਸੀ, ਪਰ ਕਿਸੇ ਵੀ ਰਿਸ਼ਤੇਦਾਰ ਨੇ ਸਾਡੀ ਬਾਂਹ ਨਹੀਂ ਫੜੀ, ਇਸ ਕਰਕੇ ਅਸੀਂ ਆਪਣੀ ਜੀਵਨ ਲੀਲਾ ਸਮਾਪਤ ਕਰ ਰਹੇ ਹਾਂ। ਪਰ ਅਸੀਂ ਇਸ ਗੱਲ ਦੇ ਹੱਕ ਵਿੱਚ ਨਹੀਂ ਹੈਗੇ ਕਿ ਹਾਲਾਤ ਜਿੰਨੇ ਮਰਜ਼ੀ ਮਾੜੇ ਹੋਣ, ਪਰ ਆਤਮ ਹੱਤਿਆ ਨਹੀਂ ਕਰਨੀ ਚਾਹੀਦੀ। ਪਰ ਕਈ ਵਾਰੀ ਬੰਦੇ ਨੂੰ ਹਾਲਾਤ ਹੀ ਇੰਨੇ ਕੁ ਮਜਬੂਰ ਕਰ ਦਿੰਦੇ ਆ ਕਿ ਬੰਦੇ ਦਾ ਜਿਉਣ ਨੂੰ ਦਿਲ ਨਹੀਂ ਕਰਦਾ। ਪਰ ਜਦੋਂ ਸੱਚੀ ਇਹ ਖਬਰ ਮੈਂ ਸੁਣੀ ਤਾਂ ਇੱਕ ਵਾਰੀ ਰੂਹ ਕੰਬ ਗਈ ਕਿ ਇੱਕ ਪਿਓ ਨੇ ਆਪਦੀਆਂ ਬਾਰਾਂ ਬਾਰਾਂ ਸਾਲਾਂ ਦੀਆਂ ਧੀਆਂ ਨੂੰ ਕਿਵੇਂ ਜ਼ਹਿਰ ਪਿਆਇਆ ਹੋਊਗਾ। ਯਾਰ, ਸੋਚਣ ਵਾਲੀ ਗੱਲ ਇਹ ਆ, ਜਿਹੜੀਆਂ ਕਿ ਜੌੜੀਆਂ ਪੈਦਾ ਹੋਈਆਂ ਸੀ, ਜਿਹੜਾ ਕਿ ਅੱਠਾਂ ਨੌਂ ਸਾਲਾਂ ਦਾ ਪੁੱਤ ਸੀਗਾ, ਉਹਨੂੰ ਕੀ ਕਹਿ ਕੇ ਉਸ ਬੰਦੇ ਨੇ ਜ਼ਹਿਰ ਪਿਆਇਆ ਹੋਊਗਾ। ਇਹ ਗੱਲ ਸੋਚ ਕੇ ਬੰਦੇ ਦੇ ਇੱਕ ਵਾਰੀ ਯਾਰ ਰੌਂਗਟੇ ਖੜੇ ਹੋ ਜਾਂਦੇ ਆ। ਇਹ ਗੱਲ ਸੁਣਾਉਂਦੇ ਸੁਣਾਉਂਦੇ ਮੇਰੀਆਂ ਖੁਦ ਦੀਆਂ ਅੱਖਾਂ ਭਰ ਆਈਆਂ ਕਿ ਯਾਰ ਪਰਿਵਾਰ ਨੂੰ ਖਤਮ ਕਰਕੇ ਆਪਣੇ ਆਪ ਨੂੰ ਖਤਮ ਕਰਨਾ ਸੱਚੀ ਬਹੁਤ ਔਖਾ, ਤੇ ਇਹੋ ਜਿਹਾ ਮਾੜਾ ਟਾਈਮ ਕਦੇ ਰੱਬ ਕਿਸੇ ਦੁਸ਼ਮਣ ਤੇ ਵੀ ਨਾ ਲਿਆਵੇ। ਆਪਦੇ ਹੱਥੀਂ ਢਿੱਡੋਂ ਜੰਮਣੇ ਮਾਰਨੇ ਬਹੁਤ ਔਖੇ ਆ, ਪਰ ਕਈ ਵਾਰੀ ਸਮਾਂ ਬੰਦੇ ਤੋਂ ਬੜਾ ਕੁਝ ਕਰਾ ਦਿੰਦਾ। ਸਮੇਂ ਨੇ ਵੱਡੇ ਵੱਡਿਆਂ ਦੀਆਂ ਗੋਡਣੀਆਂ ਲਵਾਈਆਂ ਹੋਈਆਂ ਨੇ। ਆਖਰ ਦੇ ਵਿੱਚ ਉਸ ਸੁਸਾਈਡ ਨੋਟ ਦੇ ਵਿੱਚ ਪ੍ਰਵੀਨ ਮਿੱਤਲ ਨੇ ਇਹ ਵੀ ਲਿਖਿਆ ਕਿ ਸਾਡਾ ਇੱਕ ਰਿਸ਼ਤੇਦਾਰ ਜਿਹੜਾ ਕਿ ਲੁਧਿਆਣੇ ਰਹਿੰਦਾ, ਮੇਰੇ ਮਾਮੇ ਦਾ ਪੁੱਤ ਆ ਉਹ, ਤੇ ਸਾਡਾ ਅੰਤਿਮ ਸੰਸਕਾਰ ਉਹ ਹੀ ਕਰੇ। ਦੇਖ ਲਓ ਕੀ ਭਾਣਾ ਵਾਪਰਿਆ, ਇੱਕੋ ਦਿਨ, ਇੱਕੋ ਟਾਈਮ, ਇੱਕੋ ਸਮੇਂ ਦੇ ਵਿੱਚ ਘਰ ਦੇ ਸੱਤ ਜੀਆਂ ਨੇ ਦਵਾਈ ਪੀ ਕੇ ਜੀਵਨ ਲੀਲਾ ਸਮਾਪਤ ਕਰ ਲਈ, ਕਿਉਂਕਿ ਬਹੁਤ ਅਮੀਰ ਘਰਾਣਾ ਸੀ ਜਿਹੜਾ ਕਿ ਬਹੁਤ ਗਰੀਬ ਹੋ ਚੁੱਕਿਆ ਸੀ, ਜਿਨ੍ਹਾਂ ਕੋਲੇ ਆਪਦਾ ਘਰ ਵੀ ਨਹੀਂ ਰਿਹਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਕਿਉਂਕਿ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਤਮ ਹੱਤਿਆ ਕੋਈ ਹੱਲ ਨਹੀਂ ਹੈਗਾ। ਆਤਮ ਹੱਤਿਆ ਬੰਦੇ ਨੂੰ ਕਦੇ ਕਿਸੇ ਵੀ ਹਾਲਾਤ ਦੇ ਵਿੱਚ ਨਹੀਂ ਕਰਨੀ ਚਾਹੀਦੀ। ਜ਼ਿੰਦਗੀ ਆ, ਵਾਧੇ ਘਾਟੇ ਚੱਲਦੇ ਰਹਿੰਦੇ ਆ। ਜ਼ਿੰਦਗੀ ਦੇ ਵਿੱਚ ਮਾੜੇ ਸਮੇਂ ਦੇ ਨਾਲ ਲੜਨਾ ਚਾਹੀਦਾ, ਹਿੰਮਤ ਨਹੀਂ ਹਾਰਨੀ ਚਾਹੀਦੀ। ਸਾਡਾ ਮਕਸਦ ਹੁੰਦਾ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।